ਵਾਹਿਗੁਰੂ ਸਾਹਿਬ ਜੀ। ਸ਼ਲੋਕ। ਕੋਟ ਦਾਨ ਇਸ਼ਨਾਨੰ ਅਨਕ ਸੋਧਨ ਪਵਿੱਤਰਤਾ ਹੈ। ਉਚਰੰਤ ਨਾਨਕ ਹਰ ਰਸਨਾ ਸਰਬ ਪਾਪ ਬਿਮੁਚਤੇ। ਕੋਟ ਦਾਨ ਇਸ਼ਨਾਨੰ ਅਨਕ ਸੋਧਨ ਪਵਿੱਤਰਤਾ ਹੈ। ਉਚਰੰਤ ਨਾਨਕ ਹਰ ਹਰ ਰਸਨਾ ਸਰਬ ਪਾਪ ਬਿਮੁਚਤੇ। ਈਦਨ ਕੀਤਮੋ ਘਣਾ ਭੋਰੀ ਦਿੱਤਿ ਪਾਹੇ। ਮਨ ਵਸੰਦੜੋ ਸਾਸੋ ਨਾਨਕ ਹੱਬੇ ਦੁਖੜੇ ਉਲਾਹੇ। ਪੌੜੀ। ਕੋਟ ਅੱਗਾ ਸਭ ਨਾਸ ਹੋਏ ਸਿਮਰਤ ਹਰ ਨਾਉ। ਮਨ ਚਿੰਦੇ ਫਲ ਪਾਈਐ ਹਰ ਕੇ ਗੁਣ ਗਾਓ। ਜਨਮ ਮਰਨ ਭੈ ਕਟੀਐ ਨਿਹਚਲ ਸਚ ਥਾਉ। ਪੂਰਬ ਹੋਵੇ ਲਿਖਿਆ ਹਰ ਚਰਨ ਸਮਾਉ। ਕਰ ਕਿਰਪਾ ਪ੍ਰਭ ਰਾਖ ਲੇਹੁ ਨਾਨਕ ਬਲ ਜਾਉ।
ਜਨਮ ਮਰਨ ਭੈ ਕਟੀਐ, ਨਿਹਚਲ ਸਚ ਥਾਉ। ਪੂਰਬ ਲਿਖਿਆ ਹਰ ਚਰਨ ਸਮਾਉ। ਕਰ ਕਿਰਪਾ ਪ੍ਰਭ ਰਾਖ ਲੇਹੁ, ਨਾਨਕ ਬਲ ਜਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਕੋਟ ਦਾਨ ਇਸ਼ਨਾਨੰ ਅਨਕ ਸੋਧਨ ਪਵਿੱਤਰਤੈ ਉਚਰੰਤ ਨਾਨਕ ਹਰ ਹਰ ਰਸਨਾ ਸਰਬ ਪਾਪ ਬੇਮੁਚਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਸਾਹਿਬ ਜੀ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੁਖਨ ਕੋ ਹਰਤਾ। ਇਕ ਚਿਤਜ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਕਾਲ ਫਾਸ ਕੇ ਬੀਚ ਨ ਆਇਓ। ਵਾਹਿਗੁਰੂ ਸਾਹਿਬ ਜੀ। ਸਵਈਆ। ਰੋਸ ਕੈ ਬੀਰ ਬਲੀਆ ਸਲੈ ਆਤੀ ਭਟ ਸ੍ਰੀ ਜਦ ਬੀਰ ਕੇ ਮਾਰੇ।
ਰੋਸ ਕੈ ਬੀਰ ਬਲੀ ਅਸ ਲੈ ਅਤੀ ਭਟ ਸ੍ਰੀ ਜਦ ਬੀਰ ਕਿਮਾਰੇ। ਔਰ ਕਿਤੇ ਗਿਰੇ ਘਾਇਲ ਹੋਵੈ, ਕਿਤਨੇ ਰਣ ਭੂਮੈ ਹਾਰ ਪਧਾਰੇ। ਸ਼ਿਆਮ ਜੂ ਪੈ ਇਹ ਭਾਂਤ ਕਹਿਓ, ਸ਼ਮਸ਼ੇਰ ਬਲੀ ਤੇ ਤੇ ਹਮ ਹਾਰੇ। ਕਾਸ਼ੀ ਮੈਂ ਜਿਉ ਕਲਵੱਤਰ ਵੈ, ਤੇ ਬੀਰਨ ਚੀਰ ਕੇ ਦਵੈ ਕਰ ਡਾਰੇ। ਸ਼ਿਆਮ ਜੂ ਪੈ ਇਹ ਭਾਂਤ ਕਹਿਓ, ਸ਼ਮਸ਼ੇਰ ਬਲੀ ਤੇ ਤੇ ਹਮ ਹਾਰੇ। ਕਾਸ਼ੀ ਵਿੱਚ ਜਿਉ ਕਲਵੱਤਰ ਵੈ, ਤੇ ਬੀਰ ਚੀਰ ਕੇ ਦਵੈ ਕਰ ਡਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।